राहुल वीरे दा थैंक यू चाइल्ड वीरे दा थैंक यू स्पेशली ਸਾਡੇ ਫਿਲਮ ਦੇ ਪੋਸਟਰ ਲਾਂਚ ਤੇ ਆਏ ਨੇ ਬਹੁਤ ਘੱਟ ਲੋਕ ਹੁੰਦੇ ਨੇ ਜੋ ਤੁਹਾਨੂੰ ਰੀਅਲ ਲਾਈਫ ਦੇ ਵਿੱਚ ਆ ਕੇ ਸਪੋਰਟ ਕਰਦੇ ਨੇ ਮੈਂ ਹਮੇਸ਼ਾ ਉਹ ਚੀਜ਼ਾਂ 'ਚ ਯਕੀਨ ਕਰਦਾ ਜਿਹੜੀਆਂ ਬੰਦਾ ਜ਼ੁਬਾਨ ਦੇ ਕੇ ਪੂਰੀਆਂ ਕਰ ਦਵੇ ਸੋ थैंक यू ਵੀਰੇ थैंक यू so much ਐਂਡ थैंक यू rahul vire ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਰਾਹੁਲ ਵੀਰੇ ਦਾ ਥੈਂਕ ਯੂ ਚੈਲ ਵੀਰੇ ਦਾ ਥੈਂਕ ਯੂ ਸਪੈਸ਼ਲੀ ਸਾਡੇ ਫਿਲਮ ਦੇ ਪੋਸਟਰ ਲਾਂਚ ਤੇ ਆਏ ਨੇ ਮੋਹਿਤ ਸ਼ਰਮਾ ਭਾਈ ਉਹਨਾਂ ਦਾ ਵੀ ਥੈਂਕ ਯੂ ਕਿਉਂਕਿ ਬਹੁਤ ਘੱਟ ਲੋਕ ਹੁੰਦੇ ਨੇ ਜੋ ਤੁਹਾਨੂੰ ਰੀਅਲ ਲਾਈਫ ਦੇ ਵਿੱਚ ਆ ਕੇ ਸਪੋਰਟ ਕਰਦੇ ਨੇ ਸੋ ਮੈਂ ਲੱਕੀ ਮੰਨਦਾ ਆਪਣੇ ਆਪ ਨੂੰ ਕਿ ਮੇਰੇ ਕੋਲ ਦੋ ਭਰਾ ਬੈਠੇ ਨੇ ਮੋਹਿਤ ਭਾਈ ਨੇ ਵੀ ਹੋਣਾ ਸੀ ਪਰ ਉਹਨਾਂ ਦੀ ਫਲਾਈਟ ਮਿਸ ਹੋ ਗਈ ਸੋ ਦੋਨੋਂ ਆਏ ਨੇ ਆਮ ਫੀਲਿੰਗ ਗੁੱਡ ਐਂਡ ਮੈਨੂੰ ਬਹੁਤ ਵਧੀਆ ਫੀਲ ਫੀਲ ਹੋ ਰਿਹਾ ਇਸ ਟਾਈਮ ਇੱਥੇ ਬੈਠੇ ਕਿਉਂਕਿ ਮੈਂ ਜਦਾਂ ਮੈਂ ਤੁਸੀਂ ਸਾਰੇ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ ਮੈਂ ਹਮੇਸ਼ਾ ਉਹ ਚੀਜ਼ਾਂ 'ਚ ਯਕੀਨ ਕਰਦਾ ਜਿਹੜੀਆਂ ਬੰਦਾ ਜ਼ਬਾਨ ਦੇ ਕੇ ਪੂਰੀਆਂ ਕਰ ਦਵੇ ਸੋ ਚੈਲ ਵੀਰੇ ਨੇ ਮੈਨੂੰ ਅੱਜ ਤੋਂ ਪਹਿਲਾਂ ਜਦੋਂ ਮੈਨੂੰ ਮਿਲੇ ਸੀ ਨਾ ਇਹਨਾਂ ਨੇ ਮੈਨੂੰ ਕਿਹਾ ਸੀ ਕਹਿੰਦੇ ਜਿਹੜੀ ਤੁਹਾਡੀ ਫਿਲਮ ਆਊਗੀ ਮੈਂ ਉੱਥੇ ਜ਼ਰੂਰ ਆਵਾਂਗਾ ਉਹਦੇ ਇਵੈਂਟ ਤੇ ਸੋ ਥੈਂਕ ਯੂ ਵੀਰੇ ਥੈਂਕ ਯੂ so much ਐਂਡ ਥੈਂਕ ਯੂ ਰਾਹੁਲ ਵੀਰੇ ਸੋ ਤੁਸੀਂ ਸਾਰੇ ਜਣੇ ਬਦ ਨਾਮ ਦਾ ਜਿਹੜਾ ਅਸੀਂ ਪੋਸਟਰ ਲਾਂਚ ਕੀਤਾ ਤੁਸੀਂ ਉਹਨੂੰ ਸਪੋਰਟ ਕਰਿਓ ਤੁਸੀਂ ਸ਼ੇਅਰ ਕਰਿਓ ਸਾਰਿਆਂ ਨਾਲ ਆਪਣੀ ਏਜ਼ ਨਿਊਜ਼ ਨੂੰ ਸਪਰੈਡ ਕਰਿਓ ਕਿ 28 ਫਰਵਰੀ ਨੂੰ ਸਾਡੀ ਫਿਲਮ ਆ ਰਹੀ ਹੈ ਇਸ ਫਿਲਮ ਨੂੰ ਦੇਸੀ ਜੰਕਸ਼ਨ ਤੇ ਜੈਬ ਸਟੂਡੀਓਜ਼ ਨੇ ਬਣਾਇਆ ਗੌਰਵ ਵੀਰਾ ਦੇਸ਼ਿਤ ਵੀਰਾ ਜਸਵੀਰਾ ਰਵੀ ਪੰਡ ਐਂਡ ਜੈਗ ਬੋਪਾਰਾ ਐਂਡ ਮੋਹਿ ਸ਼ਰਮਪਾਲੀ ਸੋ ਤੁਸੀਂ ਸਾਰੇ ਜਣੇ ਇਸ ਫਿਲਮ ਨੂੰ ਸਪੋਰਟ ਕਰਿਓ ਮਨੀਸ਼ ਬਾੜ ਜੀ ਨੇ ਤਰੱਕੀ ਦਿੱਤੀ ਆ ਆਮ 100% ਸ਼ੋਰ ਕਿ ਤੁਸੀਂ ਆਪਣੇ ਆਪ ਨੂੰ ਕੌਨਫੀਡੈਂਟ ਫੀਲ ਕਰੋਗੇ ਫਿਲਮ ਦੇਖ ਕੇ ਕਿ ਯੂ ਆਰ ਵਾਚਿੰਗ ਅ ਰਾਈਟ ਮੂਵੀ

ਬਹੁਤ ਘੱਟ ਲੋਕ ਹੁੰਦੇ ਨੇ ਜੋ ਤੁਹਾਨੂੰ ਰੀਅਲ ਲਾਈਫ ਦੇ ਵਿੱਚ ਆ ਕੇ ਸਪੋਰਟ ਕਰਦੇ ਨੇ ਮੈਂ ਹਮੇਸ਼ਾ ਉਹ ਚੀਜ਼ਾਂ 'ਚ ਯਕੀਨ ਕਰਦਾ ਜਿਹੜੀਆਂ ਬੰਦਾ ਜ਼ੁਬਾਨ ਦੇ ਕੇ ਪੂਰੀਆਂ ਕਰ ਦਵੇ ਸੋ ਥੈਂਕ ਯੂ ਵੀਰੇ ਥੈਂਕ ਯੂ so much ਐਂਡ ਥੈਂਕ ਯੂ ਰਾਹੁਲ ਵੀਰੇ ਹਾਂਜੀ ਸੋ ਤੁਹਾਡਾ ਸਾਰਿਆਂ ਦਾ ਧੰਨਵਾਦ ਰਾਹੁਲ ਵੀਰੇ ਦਾ ਥੈਂਕ ਯੂ ਚਾਈਲ ਵੀਰੇ ਦਾ ਥੈਂਕ ਯੂ ਸਪੈਸ਼ਲੀ ਸਾਡੇ ਫਿਲਮ ਦੇ ਪੋਸਟਰ ਲਾਂਚ ਤੇ ਆਏ ਨੇ ਮੋਹਿਤ ਸ਼ਰਮਾ ਭਾਈ ਉਹਨਾਂ ਦਾ ਵੀ ਥੈਂਕ ਯੂ ਕਿਉਂਕਿ ਬਹੁਤ ਘੱਟ ਲੋਕ ਹੁੰਦੇ ਨੇ ਜੋ ਤੁਹਾਨੂੰ ਰੀਅਲ ਲਾਈਫ ਦੇ ਵਿੱਚ ਆ ਕੇ ਸਪੋਰਟ ਕਰਦੇ ਨੇ ਸੋ ਮੈਂ ਲੱਕੀ ਮੰਨਦਾ ਆਪਣੇ ਆਪ ਨੂੰ ਕਿ ਮੇਰੇ ਕੋਲ ਦੋ ਭਰਾ ਬੈਠੇ ਨੇ ਮੋਹਿਤ ਭਾਈ ਨੇ ਵੀ ਹੋਣਾ ਸੀ ਪਰ ਉਹ ਨਾਲ ਫਲਾਈਟ ਮਿਸ ਹੋ ਗਈ ਸੋ ਦੋਨੋਂ ਆਏ ਨੇ ਆਈ ऍम ਫੀਲਿੰਗ ਗੁੱਡ ਐਂਡ ਮੈਨੂੰ ਬਹੁਤ ਵਧੀਆ ਫੀਲ ਫੀਲ ਹੋ ਰਿਹਾ ਇਸ ਟਾਈਮ ਇੱਥੇ ਬੈਠੇ ਕਿਉਂਕਿ ਮੈਂ ਜਦਾਂ ਮੈਂ ਤੁਸੀਂ ਸਾਰੇ ਮੈਨੂੰ ਚੰਗੀ ਤਰ੍ਹਾਂ ਜਾਣਦੇ ਆ ਮੈਂ ਹਮੇਸ਼ਾ ਉਹ ਚੀਜ਼ਾਂ 'ਚ ਯਕੀਨ ਕਰਦਾ ਜਿਹੜੀਆਂ ਬੰਦਾ ਜ਼ਬਾਨ ਦੇ ਕੇ ਪੂਰੀਆਂ ਕਰ ਦਵੇ ਸੋ ਚੈਲ ਵੀਰੇ ਨੇ ਮੈਨੂੰ ਅੱਜ ਤੋਂ ਪਹਿਲਾਂ ਜਦੋਂ ਮੈਨੂੰ ਮਿਲੇ ਸੀ ਨਾ ਇਹਨਾਂ ਨੇ ਮੈਨੂੰ ਕਿਹਾ ਸੀ ਕਹਿੰਦੇ ਜਿਹੜੀ ਤੁਹਾਡੀ ਫਿਲਮ ਆਊਗੀ ਮੈਂ ਉੱਥੇ ਜ਼ਰੂਰ ਆਉਂਗਾ ਉਹਦੇ ਇਵੈਂਟ ਤੇ ਸੋ ਥੈਂਕ ਯੂ ਵੀਰੇ ਥੈਂਕ ਯੂ so much ਐਂਡ ਥੈਂਕ ਯੂ ਰਾਹੁਲ ਵੀਰੇ ਸੋ ਤੁਸੀਂ ਸਾਰੇ ਜਣੇ ਬਦਨਾਮ ਦਾ ਜਿਹੜਾ ਅਸੀਂ ਪੋਸਟਰ ਲਾਂਚ ਕੀਤਾ ਤੁਸੀਂ ਉਹਨੂੰ ਸਪੋਰਟ ਕਰਿਓ ਤੁਸੀਂ ਸ਼ੇਅਰ ਕਰਿਓ ਸਾਰਿਆਂ ਨਾਲ ਆਪਣੀ ਇਸ ਨਿਊਜ਼ ਨੂੰ ਸਪਰੈਡ ਕਰਿਓ ਕਿ 28 ਫਰਵਰੀ ਨੂੰ ਸਾਡੀ ਫਿਲਮ ਆ ਰਹੀ ਹੈ ਇਸ ਫਿਲਮ ਨੂੰ ਦੇਸੀ ਜੰਗਸ਼ਾ ਤੇ ਜੈਬ ਸਟੂਡੀਓਜ਼ ਨੇ ਬਣਾਇਆ ਗੌਰਵ ਵੀਰਾ ਦੇਖਸ਼ਿਤ ਵੀਰਾ ਜਸਵੀ ਰਵੀ ਪੈਂਡ ਐਂਡ ਜੈਕ ਬੋਪਰ ਆਏ ਮੋਹਿਤ ਸ਼ਰਮਾ ਭਾਜੀ ਸੋ ਤੁਸੀਂ ਸਾਰੇ ਜਾਣੇ ਇਸ ਫਿਲਮ ਨੂੰ ਸਪੋਰਟ ਕਰ ਰਹੇ ਹੋ ਮਨੀਸ਼ ਭਾਜੀ ਨੇ ਤਰੱਕੀ ਕੀਤੀ ਆ ਆਮ 100% ਸ਼ੋਰ ਕਿ ਤੁਸੀਂ ਆਪਣੇ ਆਪ ਨੂੰ ਕੌਨਫੀਡੈਂਟ ਫੀਲ ਕਰੋਗੇ ਫਿਲਮ ਦੇਖ ਕੇ ਕਿ ਯੂ ਆਰ ਵਾਚਿੰਗ ਅ ਰਾਈਟ ਮੂਵੀ ਸੋ ਥੈਂਕ ਯੂ ਥੈਂਕ ਯੂ ਸੋ ਮਚ ਥੈਂਕ ਯੂ एवरीवन ਥੈਂਕ ਯੂ ਥੈਂਕ ਯੂ ਸੋ ਮਚ ਥੈਂਕ ਯੂ ਸੋ ਮਚ ਇੱਕ ਵਾਰ ਜ਼ੋਰਦਾਰ ਤਾਲੀਆਂ ਦੇ ਨਾਲ Thanking the entire team and congratulating you all may this movie be a big hit. Thank you so much for being here. Thank you so much media. Thank you so much for your precious time. Thank you or dusra baki movies nu no support kitta hai is movie nu no bhi karte rahiyo. Thank you so much everyone. Thank you everybody for being here. Aoje hor shows ate updates layi subscribe karo 5wood ate bell icon nu click karna na bhulna.